ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ। ਅੱਜ ਟੌਪ ਕਲਾਸ ਦਾ ਹੀਰਾ ਖੀਰੀ ਮੂੰਹ ਵੱਛੀ ਦਾ ਦੀ, ਜਿਹੜੀ ਵੱਛੀ ਥੱਲੇ ਐ ਟਾਈਮ ਤੇ ਚੌਦਾਂ ਪੰਦਰਾਂ ਕਿਲੋ ਸਟੈਂਡਿੰਗ ਬੋਲਾ ਤਿਆਰ ਹੈ ਦੀਆਂ, ਤੇ ਅੱਜ ਸੂਈ ਨੂੰ ਮਤਲਬ ਦੂਜਾ ਤੀਜਾ ਦੇਣਿਆ ਦੀਆਂ, ਮੂੰਹੋਂ ਪਿਓਰ ਖੀਰੀ ਦਾ ਦੀਆਂ ਤੇ ਚੰਗੇ ਸੀਮਨ ਦੀ ਵਧੀਆ ਟੌਪ ਦੀ ਵੱਛੀ ਦਾ ਦੀਆਂ, ਤੇ ਅੱਜ ਤੋਹਫਾ ਨਵਾਂ ਹੀ ਲੈ ਕੇ ਹਾਜ਼ਰ ਹੋਏ ਇਹਨਾਂ ਦੀਆਂ। ਤੇ ਜੇ ਕੁਆਲਿਟੀ ਦੀ ਗੱਲ ਕਰਦੇ ਆ ਤੇ ਬਾਹਲੀ ਅਸਲ ਕੁਆਲਿਟੀ ਦਾ ਦੀਆਂ। ਬਸ ਗਾਈਆਂ ਦਾ ਹੁਣ ਸੀਜ਼ਨ ਚਾਲੂ ਹੋ ਗਿਆ, ਟੌਪ ਤੋਂ ਟੌਪ ਆਪਣੇ ਕੋਲ ਫਾਰਮ ਤੇ ਵਧੀਆ ਤੋਂ ਵਧੀਆ ਵੱਛੀਆਂ ਆਉਣਗੀਆਂ ਦੀਆਂ, ਇੱਕ ਨੰਬਰ ਦੀਆਂ। ਤੇ ਬਾਕੀ ਇਹਨਾਂ ਵੀ ਨਗੀਨੇ ਹੀ ਆਉਣਗੇ ਆਪਣੇ ਫਾਰਮ ਤੇ ਦੀਆਂ। ਜਿਹੜੀ ਵੱਛੀ ਛੋਟਾ ਜਿਹਾ ਰੇਟ ਕਰਨਾ ਬਸ ਚੜਦੀਆਂ ਤੇ ਜਿਹੜੀ ਐ ਇੱਕ ਮਿੰਟ ਤੋਂ ਪਹਿਲਾਂ ਵੱਛੀ ਵਿਕ ਜੇ ਦਨੇ ਵੱਡੇ ਵੀਰ।
ਨਿੱਕਾ ਜਿਹਾ ਰੇਟ ਉਹ ਨਿੱਕਾ ਜਿਹਾ। ਇਹਦੀ ਕੁਆਲਿਟੀ ਵੇਖੋ, ਫੇਸ ਵਿਖਾਓ ਇਹਦਾ।
ਦਿਖਾਓ ਵੀਰੇ। ਵੇ ਜੇ ਕੁਆਲਿਟੀ ਦੀ ਗੱਲ ਕਰਦੇ ਆ ਵੀਰੇ, ਮੂੰਹੋਂ ਪਿਓਰ ਖੀਰੀ, ਇੱਕ ਦੰਦ ਵੀ ਨਹੀਂ ਤੋੜਿਆ ਵੀਰੇ ਦਦੀਆਂ। ਤੇ ਜੇ ਗੱਲ ਕਰਦੇ ਆ ਵੀਰੇ, ਬਾਹਲਾ ਹੀ ਸਪੈਸ਼ਲ ਬੱਚਾ ਦਦੀਆਂ, ਜਿਹੜੀ ਗੱਲ ਕਰਨ ਸੁੱਟ ਦੋ ਰੱਸਾ ਵੱਡੇ ਵੀਰ ਕੋਈ।
ਹਾਂਜੀ।
ਤੇ ਸਪੈਸ਼ਲ ਵੈੜ ਵੱਡੇ ਵੀਰੇ ਜਿਹੜੀ ਗੱਲ ਕਰਨ ਵਾਲੀ ਆ। ਤੇ ਜੇ ਲੇਵੇ ਦੀ ਗੱਲ ਕਰਦੇ ਆ ਵੀ ਫਿਟਿੰਗ ਵਾਲਾ ਲੇਵਾ ਦਦੀਆਂ, ਤੇ ਮੰਨ ਲਾ ਵੀ ਅੰਗ ਪੈਰ ਇੰਨੇ ਕੁ ਸੋਹਣੇ ਲੱਗੇ, ਤੇ ਵੀਰੇ ਮੁੱਲ ਉਹ ਕਰਿਓ ਜਿਹੜਾ ਅੱਜ ਬਸ ਉੜਦੀਆਂ ਲਈ ਹੋ ਜੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ।
ਇਹੋ ਜਿਹੀ ਵੱਛੀਆਂ ਤੇ ਲੱਖ ਲੱਖ ਦੀਆਂ ਨਿਕਲਦੀਆਂ।
ਬਸ ਤੁਸੀਂ ਨਾਰਮਲ ਰੇਟ ਕਰ ਦੇਣਾ ਵੱਡੇ ਵੀਰ, ਜਿਹੜੀ ਗੱਲ ਕਰਨ ਵਾਲੀ ਆ।
ਸੱਤਰ ਹਜ਼ਾਰ ਕਰ ਦਈਏ?
ਨਾ, ਜਾਇਜ਼ ਕਰ ਦੋ ਬਸ, ਜਿਹੜਾ ਫੋਨ ਤੇ ਆ ਕੇ ਵੀ ਅੱਜ ਵਾਕਈ ਵੀਡੀਓ ਦੇ ਵਿੱਚ ਸਾਰੇ ਆਖਣ ਵੀ ਨਾਰਮਲ ਰੇਟ ਹੋ ਗਿਆ ਦਦੀਆਂ।
ਪੈਂਹਠ ਦੀ ਦੇ ਦਾਂਗੇ ਵੀਰ।
ਪੈਂਹਠ ਤੋਂ ਵੀ ਵੀਰ ਮਾਨਤਾਨ ਹੋਰ ਕਰੋ ਦਦੀਆਂ ਵੀਰੇ।
ਸੱਠ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ ਵੀਰ ਕੋ ਵੱਛੀ ਕਹਿਤੀ ਆ ਵੀਰੇ, ਇੱਕ ਵਾਰੀ ਵੀਡੀਓ ਚੈੱਕ ਕਰ ਲਓ ਦਦੀਆਂ।
ਵੀਰੇ ਦਿੰਦਾ ਨਹੀਂ ਕੋਈ ਸੱਠ ਦੀ।
ਤੇ ਦਿੰਦਾ ਨਹੀਂ ਵੀਰੇ ਇਹੋ ਜਿਹਾ ਨਗੀਨਾ ਨਗੀਨਾ ਕੋਈ, ਜਿਹੜੀ ਗੱਲ ਕਰਨ ਵਾਲੀ ਆ। ਸਪੈਸ਼ਲ ਵੱਛੀ ਵੀਰ ਨੇ ਕਹਿਤਾ ਵੀ ਸੱਠ ਹਜ਼ਾਰ ਦੀ ਦੇ ਦਾਂਗੇ, ਤੇ ਬਹੁਤਾ ਨਹੀਂ ਕਹਿ ਸਕਦੇ ਵੀਰੇ, ਬਾਈ ਤੇਈ ਲੀਟਰ ਨਾਰਮਲ ਵੱਛੀ ਦੁੱਧ ਦੇ ਸਕਦੀ ਹੈ ਵੀਰੇ। ਤੇ ਸੂਈ ਨੂੰ ਅੱਜ ਦੂਜਾ ਤੀਜੇ ਤੀਜੇ ਦਿਨ ਦੀ ਸੂਈ ਹੈ ਵੱਡੇ ਵੀਰੇ। ਤੇ ਜੇ ਲੇਵੇ ਦੀ ਗੱਲ ਕਰਨੇ ਆ, ਬੌਲਾ ਚੰਗਾ ਤੇ ਹੱਥ ਦੀ ਚਵਾਈ ਵਾਲਾ ਥਣ ਲੱਗਾ ਸੋਹਣਾ ਵੱਡੇ ਵੀਰੇ। ਜੇ ਥਣ ਦਿਖਾ ਦਨੇ ਆ, ਸੋਹਣਾ ਥਣ ਲੱਗਾ, ਪਸਮ ਗਿਆ ਰੋਕ ਰੋਕ ਦਾ ਥਣ ਕੱਢਦੀ ਹੈ। ਤੇ ਬੱਚਾ ਬਿਲਕੁਲ ਦਿਖਾ ਦਨੇ ਆ ਕੱਚੇ ਨਾੜੂ ਤੇ ਬਿਲਕੁਲ ਤਾਜੀ ਸੂਈ ਹੋਈ ਵੈੜ, ਜਿਹੜੀ ਗੱਲ ਕਰਨ ਵਾਲੀ ਆ। ਤੇ ਵੀਰ ਜੀ ਕਿਤੇ ਸੱਚੀ ਗੱਲ ਸੱਠ ਦੀ ਦੇ ਦੋਗੇ ਨਾ?
ਸੱਠ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਬਾਕੀ ਵੀਰ ਜੀ ਕਹਿੰਦੇ ਵੀ ਸੱਠ ਦੀ ਸੱਚੀ ਦੇ ਦਾਂਗੇ ਵੀਰੇ। ਜਿੰਨੇ ਵੀ ਵੀਰ ਭਰਾ ਨੇ ਗਾਂ ਲੈਣੀ ਚਾਹਵਾਨ ਹੋਵੇ, ਤੇ ਲੇਵੇ ਦੀ ਇੱਕ ਵਾਰੀ ਫਿਟਿੰਗ ਫੇਰ ਦਿਖਾ ਦਿੰਨੇ ਵੀਰੇ। ਸੋਹਣਾ ਲੇਵਾ ਦਾ ਜਿਹੜੀ ਗੱਲ ਆ ਕਿ ਮੁੱਠ ਮੁੱਠ ਦਾ ਥਣ ਲੱਗਾ, ਰੋਕ ਰੋਕ ਦਾ, ਹੱਥ ਦੀ ਚਵਾਈ ਵਾਲਾ ਥਣ ਲੱਗਾ, ਤੇ ਬਰੀਡ ਵਾਲੀ ਮੂੰਹ ਪਿਓਰ ਖੀਰੀ ਵੈੜ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਸਾਰਿਆਂ ਭਰਾਵਾਂ ਨੇ ਵੇਖਣਾ। ਸਤਿ ਸ਼੍ਰੀ ਅਕਾਲ ਜੀ।